ਗਿੱਲ ਸਾਹਿਬ, ਸੜਕਾਂ ਲਗਾਤਾਰ ਤੁਹਾਡੇ ਵੱਲੋਂ ਮੁਰੰਮਤ ਕੀਤੀਆਂ ਜਾ ਰਹੀਆਂ ਨੇ, ਪਰ ਕੱਲ੍ਹ ਐਮਐਲਏ ਸਾਹਿਬ ਨੇ ਸ਼ੁਰੂਆਤ ਕਰਤੀ, ਕਹਿੰਦੇ ਕਿ ਹੁਣ ਸੜਕਾਂ ਦਾ ਸਾਡਾ ਜਿਹੜਾ ਮਿਸ਼ਨ ਹੈ ਸ਼ੁਰੂ ਹੋ ਗਿਆ, ਸਾਰੀ ਸੜਕਾਂ ਬਣਾ ਦੇਣੀਆਂ।
ਦੇਖੋ, ਜਿਹੜੀ ਤਾਂ ਅੱਜ ਅਸੀਂ ਘਟੌਰ ਆਏ ਆ ਜੀ, ਇਹ ਸਾਡੇ ਕੋਲ ਹਲਕੇ ਦੇ ਲੋਕ ਇਕੱਠੇ ਹੋ ਕੇ ਆਏ ਸੀ ਤੇ ਇਹਨਾਂ ਨੇ ਕਿਹਾ ਵੀ ਸਾਡੇ ਉੱਥੇ ਜਿਹੜੇ ਬਹੁਤ ਵੱਡੇ ਟੋਏ ਨੇ, ਤੁਸੀਂ ਉਹਦਾ ਕੁਛ ਨਾ ਕੁਛ ਦਾ ਮੁਰੰਮਤ ਦਾ ਕਰਕੇ ਵੀ ਸਾਨੂੰ ਆਉਣਾ ਜਾਣਾ ਸੌਖਾ ਹੋ ਜਾਵੇ, ਬੱਚਿਆਂ ਦਾ ਸਕੂਲ ਜਾਣਾ, ਦਵਾਈ ਬੂਟੀ ਵਾਲੇ ਦਾ, ਜੋਬ ਵਾਲੇ ਦਾ ਵੀ ਕੁਛ ਨਾ ਕੁਛ ਸੌਖਾ ਹੋ ਜਾਵੇ। ਸੋ ਅਸੀਂ ਇਹਨਾਂ ਨੂੰ ਹਫਤੇ ਦਾ ਟਾਈਮ ਲਿਆ ਸੀ, ਕਿਉਂਕਿ ਅੱਜ ਕੱਲ੍ਹ ਮਟੀਰੀਅਲ ਦੀ ਪ੍ਰੋਬਲਮ ਹੈ, ਮਟੀਰੀਅਲ ਨਹੀਂ ਮਿਲ ਰਿਹਾ। ਪਰ ਚਲੋ ਅਸੀਂ ਅਰੇਂਜ ਕਰ ਲਿਆ, ਅਸੀਂ ਹਫਤੇ ਦਾ ਟਾਈਮ ਦਿੱਤਾ, ਚਾਰ ਦਿਨ ਬਾਅਦ ਅਸੀਂ ਇਹਨਾਂ ਕੋਲ ਆ ਗਏ ਤੇ ਅਸੀਂ ਹੁਣ ਜਿਹੜਾ ਅੱਜ ਇਹਦਾ ਜਿੰਨੇ ਵੀ ਜੋ ਵੀ ਪਿੰਡ ਵਾਲੇ ਕਹਿਣਗੇ ਉਹ ਅਸੀਂ ਕਰਾ ਕੇ ਜਾਵਾਂਗੇ, ਇਹਨੂੰ ਇੱਕ ਵਾਰੀ ਪੂਰੀ ਚਾਲੂ ਹਾਲਤ 'ਚ ਕਰਕੇ ਜਾਵਾਂਗੇ। ਜਿੱਥੇ ਤੱਕ ਤੁਸੀਂ ਕਿਹਾ ਵੀ ਬੀਬਾ ਜੀ ਨੇ ਸ਼ੁਰੂ ਕਰਤਾ, ਮੈਂ ਇਸ ਚੀਜ਼ ਦੀ ਮੁਬਾਰਕਬਾਦ ਦਿੰਦਾ ਵੀ ਦੇਰ ਆਏ ਦਰੁਸਤ ਆਏ, ਕੋਈ ਗੱਲ ਨਹੀਂ, ਜਿਹੜਾ ਸਮਾਂ ਲੰਘ ਗਿਆ ਲੰਘ ਗਿਆ, ਕਿਉਂਕਿ ਖਰੜ ਕੋਲ ਤਾਂ ਕੋਈ ਪੈਸੇ ਦੀ ਵੀ ਘਾਟ ਨਹੀਂ। ਤੁਸੀਂ ਅੱਗੇ ਹੋ ਕੇ ਆਪ ਇਨੀਸ਼ੀਏਟਿਵ ਲੈ ਕੇ ਜਿਹੜੀਆਂ ਸੜਕਾਂ ਹੈ, ਚੰਗੀ ਗੱਲ ਆ ਤੁਸੀਂ ਕੱਲ੍ਹ ਸ਼ੁਰੂ ਕਰਾਈ। ਬਾਕੀ ਵੀ ਜਿਹੜਾ ਲੋਕ ਬੁਰਾ ਹਾਲ ਆ, ਹੁਣ ਅਸੀਂ ਝੁੰਗੀਆਂ ਤੋਂ ਹਰਲਾਲਪੁਰ ਨੂੰ ਅਸੀਂ ਪਰਸੋਂ ਠੀਕ ਕਰਾ ਕੇ ਆਏ ਸੜਕ, ਉਹ ਕੱਲ੍ਹ ਤੱਕ ਠੀਕ ਹੋਈ ਦੋ ਦਿਨ 'ਚ। ਉਹ ਇੰਨਾ ਬੁਰਾ ਹਾਲ ਸੀ ਵੀ ਲੋਕ ਖੂਨ ਦੇ ਅੱਥਰੂ ਰੋਂਦੇ ਸੀ, ਉਹ ਵੀ ਕਮੇਟੀ 'ਚ ਪੈਂਦੀ। ਅਸੀਂ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਜਿੰਨੀਆਂ ਵੀ ਹੈਗੀਆਂ ਵੀ ਆਪ ਤੁਸੀਂ, ਕਿਉਂਕਿ ਦੇਖੋ ਜੇ ਜਿਹੜੀ ਡਿਵੈਲਪਮੈਂਟ ਹੁੰਦੀ ਹੈ, ਭਾਵੇਂ ਅਸੀਂ ਪ੍ਰਾਈਵੇਟ ਬੰਦੇ ਹਾਂ ਭਾਵੇਂ ਸਰਕਾਰਾਂ ਨੇ, ਜਦ ਤੱਕ ਤੁਸੀਂ ਆਪ ਇੰਟਰਸਟ ਨਹੀਂ ਲਓਗੇ ਉਦੋਂ ਤੱਕ ਫਿਰ ਕੰਮ ਨਾ ਅਫਸਰ ਕਰਦੇ ਨੇ ਤੇ ਨਾ ਹੀ ਉਹ ਕੰਮ ਹੁੰਦਾ ਨਾ ਠੇਕੇਦਾਰ ਕਰਦੇ ਨੇ। ਇਹ ਤੁਹਾਨੂੰ ਸਿਰ ਖੜੇ ਦਾ ਖਾਲਸਾ ਆਪ ਖੜਨਾ ਪਊਗਾ, ਫਿਰ ਜਾ ਕੇ ਡਿਵੈਲਪਮੈਂਟ ਹੁੰਦੀ ਹੈ। ਸੋ ਕੋਈ ਗੱਲ ਨਹੀਂ, ਮੈਂ ਕਹਿੰਦਾ ਚੰਗੀ ਗੱਲ ਹੈ ਵੀ ਚੰਗੀ ਗੱਲ ਹੈ ਜੇ ਉਹਨਾਂ ਨੇ ਕੱਲ੍ਹ ਸ਼ੁਰੂ ਕਰਾਇਆ, ਬਾਕੀ ਨੂੰ ਵੀ ਕਰਾਉਣੇ ਸੀ। ਤਾਂ ਬੇਨਤੀ ਕਰਦੇ ਵੀ ਪਿੰਡਾਂ 'ਚ ਵੀ ਗੇੜਾ ਮਾਰੋ, ਜੋ ਹਲਕੇ ਦਾ ਬੁਰਾ ਹਾਲ ਹੈ ਉਹ ਵੀ ਦੇਖ ਕੇ ਉੱਥੇ ਵੀ ਕੁਛ ਨਾ ਕੁਛ ਜਿਹੜਾ ਕੰਮ ਕਰੋ।
ਕੱਲ੍ਹ ਕਾਂਗਰਸੀ ਆਗੂ ਨੇ ਵੀ ਸ਼ੁਰੂ ਕਰਤਾ ਜੀ ਸੜਕਾਂ ਬਣਾਉਣੀਆਂ ਮੁੰਦੋ ਸੰਗਤੀਆਂ ਵਾਲੇ ਪਾਸੇ। ਉਹ ਕਹਿੰਦੇ ਮੇਰੇ ਤੋਂ ਵੀ ਹਾਲਾਤ ਦੇਖੇ ਨਹੀਂ ਗਏ, ਮੈਂ ਟੂਰਨਾਮੈਂਟਾਂ 'ਚ ਭੋਗਾਂ 'ਤੇ ਜਾਂਦਾ ਰਹਿੰਦਾ, ਉੱਥੇ ਵੀ ਲੋਕਾਂ ਦਾ ਬਹੁਤ ਮੁਸ਼ਕਲ ਸੀ। ਜਿੱਧਰ ਤੁਸੀਂ ਪਿਛਲੇ ਦਿਨ ਅਪੀਲ ਕੀਤੀ, ਸਾਰੇ ਇਕੱਠੇ ਹੁੰਦੇ ਆ, ਭਾਵੇਂ ਕਿਸੇ ਪਾਰਟੀ ਦੇ ਹੋਣ, ਕਿ ਸਭ ਕਰੋੜਪਤੀ ਨੇ, ਕੁਛ ਪੈਸੇ ਇਕੱਠੇ ਕਰਕੇ ਮੀਟਿੰਗ ਕਰਦੇ ਆ ਕਿ ਸੜਕਾਂ ਬੈਡਮਿਕਸ ਦੀ ਜਗ੍ਹਾ, ਮੁਰੰਮਤ ਦੀ ਜਗ੍ਹਾ ਨਵੀਆਂ ਬਣਾ ਦਈਏ।
ਦੇਖੋ, ਮੈਂ ਪਹਿਲਾਂ ਵੀ ਤੁਹਾਡੇ ਮਾਧਿਅਮ ਰਾਹੀਂ ਵੀ ਅਪੀਲ ਕੀਤੀ ਸੀ ਵੀ ਸਾਰੇ ਇੱਥੇ ਹਲਕੇ ਦੇ ਲੀਡਰ ਆ, ਸਭ ਤੇ ਬੜੀ ਕਿਰਪਾ, ਕਰੋੜਾਂਪਤੀ ਨੇ, ਵੀ ਆਜੋ ਆਪਾਂ ਇੱਕ ਸਰਬ ਪਾਰਟੀ ਮੀਟਿੰਗ ਕਰਕੇ ਵੀ ਆਪਾਂ ਦੋ ਦੋ ਤਿੰਨ ਤਿੰਨ ਸੜਕਾਂ ਵੰਡ ਲਈਏ ਤੇ ਉਹਦਾ ਆਪਾਂ ਲੋਕਾਂ ਦਾ ਜਿਹੜਾ ਆਉਣਾ ਜਾਣਾ, ਜਿਹੜੇ ਲੋਕ ਬਿਲਕੁਲ ਹੀ ਸਟਕ ਹੋ ਗਏ ਨੇ, ਉਹਨਾਂ ਦਾ ਆਉਣਾ ਜਾਣਾ ਸੌਖਾ ਹੋ ਜਾਵੇ। ਸੋ ਜਦ ਕੱਲ੍ਹ ਗੁਰਪ੍ਰਤਾਪ ਸਿੰਘ ਜਿਹੜੀ ਕੀਤਾ ਉਹਨੇ ਕੀਤਾ, ਪਟਿਆਲਾ ਨੇ ਸ਼ੁਰੂ ਕੀਤਾ, ਮੈਂ ਉਸ ਚੀਜ਼ ਦੀ ਉਹਨੂੰ ਵਧਾਈ ਵੀ ਦਿੰਦਾ, ਮੈਂ ਸ਼ਾਬਾਸ਼ ਵੀ ਦਿੰਦਾ, ਔਰ ਮੈਂ ਇਹ ਵੀ ਕਹੂੰਗਾ ਵੀ ਹੋਰ ਤਕੜਾ ਹੋ ਕੇ ਤੁਸੀਂ ਹੋਰ ਇੱਕ ਦੋ ਸੜਕਾਂ ਜਿੰਨੀਆਂ ਕਰ ਸਕਦੇ ਆ ਉਹ ਤੁਸੀਂ ਬਣਾਓ। ਤੇ ਬਾਕੀ ਲੀਡਰਾਂ ਨੂੰ ਮੈਂ ਬੇਨਤੀ ਕਰਦਾ ਵੀ ਆਓ ਤੁਸੀਂ, ਅੱਜ ਦੇਖੋ ਅਸੀਂ ਇਕੱਲੇ ਲੱਗੇ ਹੋਏ ਸੀ, ਅੱਜ ਉਹ ਆ ਗਏ, ਮੈਂ ਕਹਿੰਦਾ ਬਾਕੀ ਵੀ ਆਉਣ, ਆ ਕੇ ਆਪਾਂ ਇੱਕ ਇੱਕ ਦੋ ਦੋ ਸੜਕਾਂ ਜਿਹੜੀਆਂ ਹੈਗੀਆਂ ਉਹ ਆਪਾਂ ਪੈਚ ਵਰਕ ਕਰਾ ਕੇ ਤਾਂ ਕਿ ਕੁਛ ਨਾ ਕੁਛ ਹਲਕੇ ਦਾ ਸੁਖਾਲਾ ਕਰ ਦਈਏ। ਬਾਕੀ ਸਰਕਾਰ ਨੂੰ ਬੇਨਤੀ ਅਸੀਂ ਕਰ ਹੀ ਰਹੇ ਵੀ ਤੁਸੀਂ ਇਹ ਕੰਮ ਤਾਂ ਸਰਕਾਰ ਦਾ, ਦੇਖੋ ਕੰਪਲੀਟ ਸੜਕਾਂ ਤਾਂ ਸਰਕਾਰਾਂ ਨੇ ਬਣਾਉਣੀਆਂ ਹੁੰਦੀਆਂ, ਬਹੁਤ ਵੱਡੇ ਬਜਟ ਨੇ, ਨਹੀਂ ਬਣਾ ਸਕਦੇ ਕੋਈ ਪ੍ਰਾਈਵੇਟ, ਪਰ ਇਹ ਹੈ ਵੀ ਟੈਂਪਰੇਰੀ ਹੱਲ ਜਿਹੜਾ ਅਸੀਂ ਲੋਕ ਕੱਢਣ ਦੀ ਕੋਸ਼ਿਸ਼ ਕਰ ਰਹੇ ਹਾਂ, ਕਿੰਨਾ ਕੁ ਨਿਕਲਦਾ, ਹਲਕਾ ਵੀ ਬਹੁਤ ਵੱਡਾ ਹੈ।
ਸੋ ਅਸੀਂ ਲੱਗੇ ਹੋਏ ਹਾਂ ਆਪਣੇ ਤੌਰ ਤੇ, ਜਿੰਨਾ ਹੋ ਸਕਿਆ ਅਸੀਂ ਉਹ ਲੱਗੇ ਹਾਂ।
ਹਲਕੇ ਦੀਆਂ ਹੋਰ ਸੜਕਾਂ ਲਗਾਤਾਰ ਇਸ ਤਰੀਕੇ ਦਾ ਮਿਸ਼ਨ ਹੈ ਤੁਹਾਡਾ ਕਿ ਆਪਾਂ ਮੁਰੰਮਤ ਕਰਕੇ, ਰਿਪੇਅਰ ਕਰਕੇ ਲੋਕਾਂ ਨੂੰ ਨਿਕਲਣਾ ਸੌਖਾ ਕਰੀਏ? ਕਿੰਨੀਆਂ ਕੁ ਸੜਕਾਂ ਹੋਰ ਤੁਹਾਡੇ ਲਿਸਟ 'ਚ ਨੇ?
ਦੇਖੋ, ਜਿਵੇਂ ਜਿਵੇਂ ਲੋਕ ਸਾਨੂੰ ਅਪਰੋਚ ਕਰੀ ਜਾਂਦੇ ਨੇ ਵੀ ਸਾਡਾ, ਵੈਸੇ ਤਾਂ ਸਾਨੂੰ ਹੀ ਪਤਾ ਕਿੱਥੇ ਕਿੱਥੇ ਸੜਕ ਹੈ, ਕਿਉਂਕਿ ਅਸੀਂ ਰੋਜ਼ ਹਲਕੇ 'ਚ ਰਹੇ ਨੇ। ਸੋ ਅਸੀਂ ਕੋਈ ਨਹੀਂ, ਜਿੰਨਾ ਕਰ ਸਕਦੇ ਹੋ, ਜਿੰਨਾ ਉਸ ਪਰਮਾਤਮਾ ਨੇ ਸਾਤੋਂ ਸੇਵਾ ਲੈਣੀ ਹੋਏ, ਲੱਗੇ ਹੋਏ ਆ ਜੀ, ਜਿੰਨਾ ਕਰ ਸਕਦੇ ਹੋ, ਜਿੰਨੀ ਉਹਨੇ ਸੇਵਾ ਲੈਣੀ ਹੋਈ।
ਜੋ ਸੜਕਾਂ ਦਾ ਕਿੰਨਾ ਕੁ ਬੁਰਾ ਹਾਲ ਸੀ ਜਿਹੜਾ ਅੱਜ ਸਰਕਾਰਾਂ ਤੁਹਾਨੂੰ ਆਸ ਨਹੀਂ ਸੀ, ਕਿਉਂਕਿ ਸਰਕਾਰਾਂ ਨੇ ਬਣਾਉਣੀ ਸੜਕਾਂ, ਤੁਸੀਂ ਗਿੱਲ ਸਾਹਿਬ ਨੂੰ ਸੱਦ ਲਿਆ।
ਪਿੰਡ ਘਟੌਰ ਦੀ ਜਿਹੜੀ ਇਹ ਸੜਕ ਹੈ ਜੀ, ਤਕਰੀਬਨ ਤੇਰਾਂ ਸਾਲ ਤੋਂ ਇਸੀ ਤਰ੍ਹਾਂ ਹੀ ਟੋਏ ਪਏ ਵੇ ਹੈ, ਇਹ ਬਣ ਨਹੀਂ ਤੀ ਰਹੀ। ਇਸ ਕਰਕੇ ਇਲਾਕੇ ਦੇ ਸਾਰੇ ਹੀ ਆਪਣਾ ਸੰਗਤਾਂ ਨੇ ਇਕੱਠੇ ਹੋ ਕੇ ਗਿੱਲ ਸਾਹਿਬ ਨੂੰ ਬੇਨਤੀ ਕੀਤੀ। ਗਿੱਲ ਸਾਹਿਬ ਨੇ ਸਾਡੀ ਬੇਨਤੀ ਪ੍ਰਵਾਨ ਕਰਕੇ ਇਹ ਪੇਚ ਵਰਕ ਜੋ ਕਰਨ ਦਾ ਕੰਮ ਕੀਤਾ। ਅਸੀਂ ਪਿੰਡ ਘਟੌਰ ਦੀ ਸਰਪੰਚ ਸਾਹਿਬ ਅਤੇ ਸਾਰੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇਹ ਸਾਰਾ ਪਿੰਡ ਇਕੱਠਾ ਹੋਇਆ ਵਾ। ਸਾਰੇ ਇਲਾਕੇ ਵੱਲੋਂ ਗਿੱਲ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਹਰੇਕ ਸਮੇਂ ਦੁੱਖ ਸੁੱਖ ਦੇ ਵਿੱਚ ਸਾਡੇ ਨਾਲ ਖੜ੍ਹਦੇ ਆ ਅਤੇ ਅੱਗੇ ਵਾਸਤੇ ਵੀ ਖੜ੍ਹਨਗੇ, ਅਤੇ ਇਲਾਕੇ ਦਾ ਵੀ ਫਰਜ਼ ਬਣਦਾ ਕਿ ਗਿੱਲ ਸਾਹਿਬ ਨੂੰ ਗੱਡ ਕੇ ਮਦਦ ਇਹਨਾਂ ਦੀ ਕੀਤੀ ਜਾਵੇ ਜਦੋਂ ਵੀ ਇਹਨਾਂ ਨੂੰ ਲੋੜ ਹੋਵੇ। ਹੁਣ ਤਾਂ ਕੋਈ ਵੋਟਾਂ ਨਹੀਂ ਹੈ, ਡੇਢ ਸਾਲ ਹਾਲੇ ਵੋਟਾਂ ਨੂੰ ਪਿਆ, ਵੋਟਾਂ ਦੀ ਕੋਈ ਗੱਲ ਨਹੀਂ। ਜਦੋਂ ਵੀ ਮਤਲਬ ਇਹ ਵੋਟਾਂ ਕਰਕੇ ਨਹੀਂ ਗਿੱਲ ਸਾਹਿਬ ਆਏ, ਇਹ ਤਾਂ ਇੱਕ ਲੋਕਾਂ ਦਾ ਪਿਆਰ ਵਾਸਤੇ ਇੱਥੇ ਪਹੁੰਚੇ ਹੈ, ਕਿਉਂਕਿ ਲੋਕਾਂ ਦਾ ਪਿਆਰ ਹੈ, ਲੋਕਾਂ ਦੇ ਨਾਲ ਸਤਿਕਾਰ ਹੈ ਗਿੱਲ ਸਾਹਿਬ ਜੀ ਦਾ ਬਹੁਤ। ਇਹ ਜਿਹੜੀ ਸੜਕ ਹੈ ਤਕਰੀਬਨ ਤਾਰਾਪੁਰ ਮਾਜਰੀ ਜਾਂ ਖਿਜ਼ਰਾਬਾਦ ਤੱਕ ਇਹ ਲੋਕ ਇੱਥੋਂ ਲੰਘਦੇ ਖਰੜ ਨੂੰ ਆਉਂਦੇ। ਇਸ ਕਰਕੇ ਗਿੱਲ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਨਗਰ ਦੀ ਪੰਚਾਇਤ ਵੱਲੋਂ ਅਤੇ ਇਲਾਕੇ ਦੇ ਸਾਰੇ ਮੋਹਤਬਰ ਸੱਜਣ ਪਹੁੰਚੇ ਹੋਏ ਆ, ਸਾਰੇ ਪਿੰਡਾਂ ਦੇ ਲੋਕ ਆਏ ਆ ਇੱਥੇ ਗਿੱਲ ਸਾਹਿਬ ਜੀ ਦਾ ਧੰਨਵਾਦ ਕਰਨ ਵਾਸਤੇ। ਅਸੀਂ ਵੀ ਗਿੱਲ ਸਾਹਿਬ ਜੀ ਦਾ ਧੰਨਵਾਦ ਕਰਦੇ ਹਾਂ ਕਿ ਇਹ ਜਿਹੜੀ ਸਾਡੀ ਤੇਰਾਂ ਸਾਲ ਤੋਂ ਮੰਗ ਚੱਲੀ ਆ ਰਹੀ ਸੀ ਉਹ ਅੱਜ ਪੂਰੀ ਹੋਈ ਹੈ। ਸੋ ਕੁਰਾਲੀ ਤੋਂ ਸਾਡੇ ਪ੍ਰਧਾਨ ਸਾਹਿਬ ਜੀ ਆਏ ਹੋਏ ਆ ਅਤੇ ਸਾਰੇ ਹੀ ਇਲਾਕੇ ਵੱਲੋਂ ਅਤੇ ਪਿੰਡ ਵੱਲੋਂ ਅਸੀਂ ਗਿੱਲ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਪ੍ਰਧਾਨ ਜੀ, ਪਤਾ ਇਹ ਵੀ ਲੱਗਿਆ ਕੁਛ ਲੋਕ ਗੱਲਾਂ ਕਰ ਰਹੇ ਨੇ ਕਿ ਜਿੱਥੇ ਇੱਥੇ ਗਿੱਲ ਸਾਹਿਬ ਨੇ ਬੈੱਡ ਮਿਕਸ ਪਵਾਇਆ, ਸੜਕਾਂ ਦੀ ਮੁਰੰਮਤ ਕੀਤੀ ਹੈ, ਉਹ ਸੜਕਾਂ ਸਰਕਾਰ ਮੇਰੇ ਖਿਆਲ ਉਹ ਸਭ ਤੋਂ ਬਾਅਦ ਚ ਬਣਾਏਗੀ। ਤਾਂ ਤੁਹਾਨੂੰ ਨਹੀਂ ਲੱਗਦਾ ਕਿ ਤੁਸੀਂ ਸਰਕਾਰ ਨਾਲ ਸਿੱਧੀ ਟੱਕਰ ਲੈ ਰਹੇ ਹੋ? ਸਰਕਾਰ ਨੇ ਹੁਣ ਬਣਾਉਣੀ ਹੈ, ਬਰਸਾਤ ਤੋਂ ਬਾਅਦ ਉਹਨਾਂ ਨੇ ਟੀਚਾ ਹੈ, ਕੱਲ੍ਹ ਅਨਮੋਲ ਮਾਨ ਦਾ ਬਿਆਨ ਆਇਆ, ਸਾਡਾ ਮਿਸ਼ਨ ਹੈ ਹਲਕੀ ਸਾਰੀ ਸੜਕਾਂ ਬਣਾ ਦੇਣੀਆਂ। ਉਹ ਤੁਸੀਂ ਕਹਿ ਰਹੇ ਹੋ ਕਿ ਗਿੱਲ ਸਾਹਿਬ ਨੇ ਵਧੀਆ ਕੰਮ ਕਰਤਾ।
ਨਹੀਂ ਸਰ, ਐਕਚੁਅਲੀ ਗੱਲ ਇਸ ਤਰ੍ਹਾਂ ਜੀ, ਪਿਛਲੇ ਚਾਰ ਸਾਲ ਤੋਂ ਸਰਕਾਰ ਆਈ ਇਹਨਾਂ ਦੀ ਆਪਣੀ, ਚੌਥਾ ਸਾਲ ਖਤਮ ਹੋ ਗਿਆ ਜੀ, ਜਿਸ ਤਰ੍ਹਾਂ ਗਿੱਲ ਸਾਹਿਬ ਦੱਸ ਕੇ ਹਟੇ ਜੀ। ਉਸ ਟਾਈਮ 'ਚ ਤਾਂ ਸਰ ਹੱਦ ਤੱਕ ਕੁਛ ਹੋਇਆ ਨਹੀਂ ਹੈਗਾ ਜੀ। ਹੁਣ ਗਿੱਲ ਸਾਹਿਬ ਜਦ ਸਾਰਾ ਕੰਮ ਕਰਵਾ ਰਹੇ ਹੈ ਤਾਂ ਹੁਣ ਸਰਕਾਰ ਆਪਣਾ ਇਨੀਸ਼ੀਏਟਿਵ ਲੈਣ ਵਾਸਤੇ ਮੂਹਰੇ ਆ ਰਹੀ ਵੀ ਅਸੀਂ ਵੀ ਬਣਾਵਾਂਗੇ ਜੀ। ਇਹ ਤਾਂ ਇਹਨਾਂ ਨੂੰ ਬਹੁਤ ਦੇਰ ਪਹਿਲਾਂ ਚਾਹੀਦਾ ਸੀ, ਜਦ ਸਰਕਾਰ ਆਈ ਉਸੇ ਟਾਈਮ ਇਹਨਾਂ ਨੂੰ ਉਸੇ ਸਾਲ 'ਚ ਕੰਮ ਸ਼ੁਰੂ ਕਰਨੇ ਚਾਹੀਦੇ ਸੀਗੇ। ਇਸ ਤਰ੍ਹਾਂ ਲੋਕਾਂ ਨੇ ਇਹਨਾਂ ਨੂੰ ਮੂਹਰੇ ਕਰਕੇ ਲੈ ਕੇ ਆਏ ਸੀਗੇ ਵੀ ਇੱਕ ਬਦਲਾਵ ਲੈ ਕੇ ਆਏ ਸੀਗੇ, ਪਰ ਉਹ ਬਦਲਾਵ ਤਾਂ ਸਰ ਕਿਤੇ ਦਿਖਿਆ ਹੀ ਨਹੀਂ ਹੈ ਜੀ।
ਪਰ ਉਹ ਕਹਿੰਦੇ ਜਿਹੜੀ ਸਰਕਾਰ 'ਚ ਰਣਜੀਤ ਸਿੰਘ ਗਿੱਲ ਗਏ ਨੇ, ਤਾਂ ਉਹਨਾਂ ਨੇ ਅੱਠ ਹਜ਼ਾਰ ਕਰੋੜ ਰੁਪਏ, ਦਸ ਹਜ਼ਾਰ ਕਰੋੜ ਰੁਪਈਆ ਸੜਕਾਂ ਦਾ ਰੋਕਿਆ ਹੋਇਆ ਹੈ, ਕਿ ਹੁਣ ਉਹੀ ਰਾਜਨੀਤੀ ਕਰ ਰਹੇ ਇਸ ਤਰੀਕੇ ਨਾਲ ਆਣ ਕੇ?
ਨਹੀਂ ਨਹੀਂ ਸਰ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ ਸਰ। ਐਕਚੁਅਲੀ ਸਰ, ਜਿਹੜੀ ਸਰਕਾਰ ਹੈਗੀ ਹੈ, ਇਹ ਤਾਂ ਤੁਹਾਨੂੰ ਪਤਾ ਹੀ ਇਸ ਟਾਈਮ ਜਿਹੜੀ ਝੂਠ ਦੀ ਸਰਕਾਰ ਹੋਈ ਵੀ ਆਮ ਆਦਮੀ ਪਾਰਟੀ ਜੀ। ਤੁਸੀਂ ਖਰੜ ਸ਼ਹਿਰ ਦੇਖ ਲਓ ਜੀ, ਕੁਰਾਲੀ ਸ਼ਹਿਰ ਦੇਖ ਲਓ ਸਰ, ਬਾਕੀ ਜਿੰਨੇ ਵੀ ਆਪਣੇ ਪਿੰਡਾਂ ਦੇ ਹਲਕੇ ਹੈ ਜੀ, ਇਸ ਟਾਈਮ ਤੁਸੀਂ ਇੱਕ ਵੀ ਕੰਮ ਗਿਣਾ ਦਿਓ ਕੋਈ ਵਧੀਆ ਕੰਮ ਹੋਇਆ ਹੋਵੇ ਜੀ। ਤੁਸੀਂ ਰੋਜ਼ ਵੀਡੀਓ ਆ ਰਹੀ ਹੈ ਸਰ, ਫੇਸਬੁੱਕ 'ਤੇ ਦੇਖ ਲਓ ਤੁਸੀਂ, ਇੰਸਟਾਗ੍ਰਾਮ 'ਤੇ ਦੇਖ ਲਓ, ਖਰੜ ਸ਼ਹਿਰ ਦਾ ਕੀ ਹਾਲ ਹੈ, ਕੁਰਾਲੀ ਸ਼ਹਿਰ ਦਾ ਸਾਡਾ ਕੀ ਹਾਲ ਹੈ, ਪਿੰਡਾਂ ਦਾ ਕੀ ਹਾਲ ਹੈ ਜੀ। ਇਹ ਤਾਂ ਮਾੜਾ ਮੋਟਾ ਜਿਹੜਾ ਗਿੱਲ ਸਾਹਿਬ ਨੇ ਕੰਮ ਕਰਵਾ ਕੇ ਥੋੜ੍ਹਾ ਜਿਹਾ ਜਾਣੀ ਕਿ ਚੱਲਦਾ ਕੰਮ ਕਰਤਾ ਜੀ ਇਹਨਾਂ ਨੇ, ਵੀ ਚਲੋ ਗੱਡੀ ਵਗੈਰਾ ਨਿਕਲਦੀ ਹੈ, ਕੋਈ ਦਿੱਕਤ ਨਾ ਹੋਵੇ, ਬੱਚਿਆਂ ਨੂੰ ਪਰੇਸ਼ਾਨੀ ਨਾ ਹੋਵੇ ਜੀ। ਇਹ ਨਹੀਂ ਕਿ ਬਹੁਤ ਵਧੀਆ ਉਪਰਾਲਾ ਕਰ ਰਹੇ ਜੀ। ਅੱਜ ਤੱਕ ਮੇਰੇ ਹਿਸਾਬ ਨਾਲ ਕਿਸੇ ਨੇ ਪਹਿਲਾਂ ਇਹੋ ਜਿਹਾ ਕੰਮ ਨਹੀਂ ਕੀਤਾ ਜੀ ਅੱਜ ਤੱਕ।
ਭਗਵੰਤ ਮਾਨ ਸਾਹਿਬ ਤਾਂ ਕਹਿੰਦੇ ਦੋ ਹਜ਼ਾਰ ਸਤਾਈ 'ਚ ਵੀ ਸਾਡੀ ਸਰਕਾਰ ਆ ਰਹੀ ਹੈ, ਲੋਕ ਤਾਂ ਖੁਸ਼ੀ ਬੜੇ ਨੇ, ਬਿਜਲੀ ਦੇ ਬਿੱਲ ਮਾਫ ਨੇ, ਲੋਕਾਂ ਦਾ ਲੱਖਾਂ ਰੁਪਈਆ ਬਚ ਗਿਆ, ਤਾਂ ਹੋਰ ਵੀ ਅਸੀਂ ਨੌਕਰੀ ਬਹੁਤੀਆਂ ਚੁਰੰਜਾ ਹਜ਼ਾਰ।
ਨਹੀਂ ਨਹੀਂ ਸਰ, ਇਸ ਤਰ੍ਹਾਂ ਕੁਝ ਨਹੀਂ। ਹੁਣ ਲੋਕ ਬਹੁਤ ਜ਼ਿਆਦਾ ਤੰਗ ਹੋਏ ਹੋਏ ਨੇ ਤੇ ਤੁਹਾਨੂੰ ਆਉਣ ਵਾਲੇ ਟਾਈਮ ਦੇ ਵਿੱਚ ਖੁਦ ਹੀ ਪਤਾ ਲੱਗ ਜਾਣਾ ਸਰ। ਬਾਕੀ ਤੁਸੀਂ ਬਦਲਾਵ ਦੇਖ ਹੀ ਰਹੇ ਹੋ ਸਰ, ਇਸ ਟਾਈਮ ਪਿੰਡਾਂ ਦੇ ਵਿੱਚ ਪਹਿਲਾਂ ਬੀਜੇਪੀ ਨੂੰ ਵੋਟ ਨਹੀਂ ਪੈਂਦੀ ਸੀ ਜੀ, ਹੁਣ ਸਾਰੇ ਪਿੰਡਾਂ ਦੇ ਨਾਲ ਬੰਦੇ ਲੱਗੇ ਹੋਏ ਸਾਡੇ ਇਸ ਟਾਈਮ ਦੇ ਵਿੱਚ।
ਐਕਸੈਪਟ ਕਰ ਰਹੇ
ਬਿਲਕੁਲ ਸਰ, ਬਿਲਕੁਲ ਕਰ ਰਹੇ ਜੀ ਇਸ ਟਾਈਮ ਦੇ ਵਿੱਚ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਅੱਜ ਪਿੰਡ ਘਟੌਰ, ਹਲਕਾ ਖਰੜ ਦਾ ਪਿੰਡ ਸਹੌੜਾ ਦੇ ਨਜ਼ਦੀਕ ਜੋ ਪਿੰਡ ਹੈ, ਉਹ ਸੜਕ ਦਾ ਬਹੁਤ ਬੁਰਾ ਹਾਲ ਸੀ, ਜਿਸ ਤੋਂ ਬਾਅਦ ਜਾ ਕੇ ਰਣਜੀਤ ਸਿੰਘ ਗਿੱਲ ਵੱਲੋਂ ਜਿਸ ਤਰੀਕੇ ਨਾਲ ਲਗਾਤਾਰ ਸੜਕਾਂ ਦੀ ਮੁਰੰਮਤ ਕੀਤੀ ਜਾ ਰਹੀ ਹੈ, ਬੈਡਮਿਕਸ ਪਾਇਆ ਜਾ ਰਿਹਾ ਹੈ, ਤਾਂ ਲੋਕਾਂ ਨੇ ਕਿਤੇ ਨਾ ਕਿਤੇ ਇਹ ਗੱਲ ਆਖੀ ਹੈ ਕਿ ਅਸੀਂ ਹਲਕੇ ਦੇ ਲੋਕਾਂ ਨੂੰ ਦੁਖੀ ਨਹੀਂ ਦੇਖ ਸਕਦੇ। ਪਰ ਦੂਜੇ ਪਾਸੇ ਸਰਕਾਰ ਵੱਲੋਂ ਕਿਹਾ ਜਾ ਰਿਹਾ ਹੈ ਕਿ ਅਸੀਂ ਸੜਕਾਂ ਦਾ ਕੰਮ ਸ਼ੁਰੂ ਕਰਤਾ। ਕੱਲ੍ਹ ਹੀ ਅਨਮੋਲ ਮਾਨ ਨੇ ਖਰੜ ਦੇ ਵਿੱਚ ਸੜਕਾਂ ਦੋ ਦਾ ਨੀਂਹ ਪੱਥਰ ਰੱਖਿਆ, ਜਿਸ ਤੋਂ ਬਾਅਦ ਜਾ ਕੇ ਉਹਨਾਂ ਨੂੰ ਦੱਸਿਆ ਕਿ ਮਿਸ਼ਨ ਹੈ ਕਿ ਹੁਣ ਆਉਣ ਵਾਲੇ ਦਿਨਾਂ 'ਚ ਪਿੰਡਾਂ ਦੀ ਸੜਕਾਂ ਵੀ ਵਧੀਆ ਤਰੀਕੇ ਨਾਲ ਬਣਾ ਦਿੱਤੀਆਂ ਜਾਣਗੀਆਂ, ਪਰ ਕਦੋਂ, ਇਹ ਸਵਾਲ ਲੋਕਾਂ ਦੇ ਮਨਾਂ 'ਚ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਫਤਿਹ ਸਿੰਘ।